ਪ੍ਰਸ਼ਾਸਨ ਵੱਲੋਂ ਇੱਥੇ ਅੱਜ ਉਹੀ ਚੈੱਕ ਕਰਨ ਆਏ ਸੀ ਪ੍ਰਸ਼ਾਸਨ ਵੱਲੋਂ ਜਿਹੜਾ ਇੰਤਜ਼ਾਮ ਹੈ ਉਹ ਸਫਲ ਕਾ ਹੈ। ਉਹ ਮੇਰੇ ਨਾਲ ਸਰਪੰਚ ਸਾਹਿਬ ਵੀ ਖੜੇ ਨੇ। ਬਾਕੀ ਪਿੰਡ ਦੇ ਸਾਰੇ ਵਸਨੀਕ ਖੜੇ ਐ। ਐਸ.ਡੀ. ਸਾਹਿਬ ਖੜੇ ਨੇ। ਸਾਰੀ ਡਰੇਨੇਜ ਦੀ ਟੀਮ ਇੱਥੇ 24 ਘੰਟੇ ਇੱਥੇ ਲੱਗੀ ਹੋਈ ਆ। ਜਿੱਥੇ-ਜਿੱਥੇ ਵੀ ਸਾਨੂੰ ਲੱਗਦਾ ਪਾਣੀ ਦਾ ਢਾਹ ਲੱਗਦਾ ਹੈ ਦਰਿਆ ਦਾ ਉੱਥੇ-ਉੱਥੇ ਅਸੀਂ ਨਾਲ ਦੀ ਨਾਲ ਹੀ ਜੁਡੇ ਸਟਾਡ ਆ ਉਹ ਲਾ ਕੇ ਤਾਂ ਕਿ ਉੱਥੇ ਕੋਈ ਨੁਕਸਾਨ ਜ਼ਿਆਦਾ ਨਾ ਹੋਵੇ। ਹਾਲਾਂਕਿ ਹਾਲਾਂਕਿ ਜਿਹੜੇ ਦਰਿਆ ਦੇ ਵਿੱਚ ਖੇਤ ਜਿਨ੍ਹਾਂ ਦੇ ਪਿੰਦੇ ਸੀ ਉਹਨਾਂ ਦਾ ਨੁਕਸਾਨ ਹੋਇਆ। ਤੇ ਇੱਥੋਂ ਦੇਖਣ ਨੂੰ ਵੀ ਲੱਗਦਾ ਵੀ 50 ਸੌ ਕਿੱਲਾ ਜਿਹੜਾ ਹੈਗਾ ਨੁਕਸਾਨ ਹੋਇਆ ਹੈ। ਅਸੀਂ ਉਹਨਾਂ ਨੂੰ 50 ਸਰਕਾਰ ਦੇ ਹੁਕਮ ਅਨੁਸਾਰ ਉਹਨਾਂ ਨੂੰ ਜਿਹੜਾ ਕੱਲੀ-ਕੱਲੀ ਚੀਜ਼ ਦਾ ਪੈਸੇ ਦਾ ਮੁਆਵਜ਼ਾ ਜ਼ਰੂਰ ਮਿਲੂਗਾ। ਤੇ ਅਸੀਂ ਉਹ ਵੀ ਅਸੈਸਮੈਂਟ ਕਰਾਂਗੇ। ਤੇ ਉਸ ਦੇ ਨਾਲ-ਨਾਲ ਜਿੱਥੇ-ਜਿੱਥੇ ਵੀ ਪਿੰਡ ਵਾਲੇ ਸਰਪੰਚ ਨਾਲ ਜਿੱਥੇ-ਜਿੱਥੇ ਵੀ ਦੱਸਣਗੇ ਵੀ ਉੱਥੇ ਕੰਮ ਦੀ ਲੋੜ ਹੈ। ਤੇ ਐਕਸ਼ਨ ਸਾਹਿਬ ਨੂੰ ਪੂਰਨ ਤਰੀਕੇ ਨਾਲ ਪ੍ਰਵਾਨਗੀ ਉਹ ਵੀ ਉੱਥੇ ਕੰਮ ਕਰਾ ਦੇ। ਸਰ ਇੱਥੇ ਘੱਟੋ-ਘੱਟ 50 ਹਜ਼ਾਰ ਬੈਗ ਟੀਮ ਸਾਰੀ ਲੇਬਰ ਇੱਥੇ ਮੌਜੂਦ ਹੈ। ਮੀ ਕਰਕੇ ਥੋੜਾ ਕੰਮ ਸ਼ੁਰੂ ਹੋ ਜਾਂਦਾ ਬਟ ਉੱਥੇ ਮਤਲਬ ਫੁੱਲ ਸਪੀਡ ਨਾਲ ਅਸੀਂ ਵੀ ਕੰਮ ਕਰ ਰਹੇ ਹਾਂ ਤੇ ਦਰਿਆ ਦਾ ਲੈਵਲ ਵੀ ਚਲੋ ਉਹ ਵਧ ਰਿਹਾ ਲੇਕਿਨ ਅਸਲ ਕੰਮ ਸਾਡਾ ਕੋਈ ਦਿੱਕਤ ਨਹੀਂ ਸਾਡਾ ਕੰਮ ਚੱਲਦਾ ਸਰ ਜਿਸ ਹਿਸਾਬ ਨਾਲ ਬਾਰਿਸ਼ ਹੋ ਰਹੀ ਹੈ ਤੇ ਦਰਿਆ ਦੇ ਵਿੱਚ ਇਸ ਟਾਈਮ ਕਿੰਨਾ ਪਾਣੀ ਚੱਲ ਰਿਹਾ ਹੈ ਦਰਿਆ ਦੇ ਇਸ ਦਰਿਆ ਦੇ ਵਿੱਚ ਇਸ ਸਮੇਂ ਲਗਭਗ ਸਵਾ ਲੱਖ ਡੇ ਨਾੜ ਜਿਹੜਾ ਪਾਣੀ ਚੱਲਦਾ ਹੈ ਇੱਕ ਪਿੱਛੋਂ ਵੀ ਹੁਣ ਲਗਾਤਾਰ ਛੱਡ ਹੋ ਰਿਹਾ ਜੀ ਪਾਣੀ ਇਹਦੇ ਕੋਈ ਹੈ ਜੀ ਰਾਤ ਨੂੰ ਵੀ ਜਿਸ ਹਿਸਾਬ ਦੇ ਹਾਲਾਤ ਬਣੇ ਹੋਏ ਬਾਰਿਸ਼ ਲਗਾਤਾਰ ਹੋ ਰਹੀ ਹੈ ਤੇ ਰੋਪੜ ਤੋਂ ਪਾਣੀ ਆ ਰਿਹਾ ਜੀ ਹਾਂਜੀ ਰੋਪੜ ਤੋਂ ਪਾਣੀ ਆ ਰਿਹਾ ਤੇ ਮੈਂ ਹੁਣ ਵੀ ਡਾਟਾ ਚੈੱਕ ਕੀਤਾ ਵੀ ਰੋਪੜ ਤੋਂ ਲਗਭਗ 1 ਲੱਖ 1.5 ਲੱਖ ਛੱਡਿਆ ਗਿਆ ਤੇ ਉਹ ਸੋ ਰਾਖ ਨੂੰ ਵੀ ਆਉਗਾ ਫਿਰ ਉਹ ਪਾਣੀ ਨੂੰ ਕਿੱਦਾਂ ਇਹ ਦਰਿਆ ਖਤਰੇ ਦੇ ਨਿਸ਼ਾਨ ਦੇ ਉੱਪਰ ਪਹੁੰਚ ਰਿਹਾ ਬਾਅਦ ਲਗਭਗ 2 ਲੱਖ ਦੇ ਵਿੱਚ ਕਿੰਨੇ ਸਕੇ ਪਾਣੀ ਇਹ ਨਹੀਂ 2 ਤਾਂ ਨਹੀਂ ਜਾਂਦਾ ਤੇ ਸਾਡਾ ਜਿਹੜਾ ਖਤਰੇ ਦੇ ਨਿਸ਼ਾਨ ਹੈ ਉਸ ਤੋਂ ਹਜੇ ਥੱਲੇ ਹੈ ਪਾਣੀ ਔਰ ਅਸੀਂ ਇਹਨੂੰ ਕੰਟਰੋਲ ਕਰ ਲਾਂਗੇ ਸਾਡੇ ਪ੍ਰਸ਼ਾਸਨ ਦੀ ਟੀਮ ਸਾਡੇ ਪਿੰਡ ਵਾਲੇ ਸਾਰੇ ਤੁਸੀਂ ਹੈਗੇ ਸਾਰੇ ਇੱਥੇ ਮੌਜੂਦ ਹੈ ਅਸੀਂ ਕੰਟਰੋਲ ਕਰ ਲਾਂਗੇ ਦਰਿਆ ਦੀ ਜਿਹੜੀ ਕੈਪੈਸਿਟੀ ਕਿੰਨੀ ਕਿ ਉਸ ਪਾਣੀ ਤੱਕ ਚੱਲਣ ਦੀ ਹੈਗੀ ਹੈ ਦਰਿਆ ਦੀ ਤਾਂ ਹੈਗੀ 2.5 ਲੱਖ ਆਰਾਮ ਨਾਲ ਚੱਲ ਜਾਂਦਾ ਹੈ 3 ਲੱਖ ਤੱਕ ਚੱਲ ਲੈਂਦਾ ਕੋਈ ਚੱਲ ਨਹੀਂ 2019 3 ਲੱਖ ਅਗਰ ਕੋਈ ਇਸ ਤਰ੍ਹਾਂ ਦੇ ਹਾਲਾਤ ਬੰਦੇ ਆ ਜੀ ਜਿਹੜੇ ਬੰਨ ਦੇ ਕਿਨਾਰੇ ਪਿੰਡ ਹੈਗੇ ਆ ਜੀ ਉਹਨਾਂ ਦੇ ਲੋਕਾਂ ਦੇ ਲਈ ਕੋਈ ਇੰਤਜ਼ਾਮ ਕੀਤਾ ਗਿਆ ਜੀ ਬਿਲਕੁਲ ਇੰਤਜ਼ਾਮ ਕੀਤਾ ਗਿਆ ਵੈਗੁਰੂ ਮੇਰ ਰੱਖੇ ਇਦਾਂ ਦੇ ਹਾਲਾਤ ਅਸੀਂ ਬਨਣ ਨਹੀਂ ਦੇਣਾ ਇਸ ਤੋਂ ਪਹਿਲੇ ਗੱਲ ਦੂਜੀ ਗੱਲ ਇਹ ਹੈ ਕਿ ਜੇ ਜੇ ਖੁਦ ਨਾਲ ਖਾਸ ਤਰ੍ਹਾਂ ਬਣਦੇ ਆ ਤੇ ਸਾਡੀ ਤਿਆਰੀ ਪੂਰੀ ਹੈ ਪਰ ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਇਦਾਂ ਦੇ ਹਾਲਾਤ ਨਹੀਂ ਦੂਣ ਦੇਣਾ ਜੀ ਤਾਂ ਇਹ ਇੱਥੇ 24 ਘੰਟੇ ਬੈਠੇ ਆ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹਾਂ ਜਿਹੜੇ ਦਰਿਆ ਦੇ ਕੰਢੇ ਬੈਠੇ ਲੋਕਾਂ ਨੂੰ ਇਹੀ ਅਪੀਲ ਹੈ ਵੀ ਤੁਸੀਂ ਅਲਰਟ ਕਰੋ ਤੇ ਜਿੰਨਾ ਇੱਕ ਵੀ ਪ੍ਰਸ਼ਾਸਨ ਦਾ ਸਹਿਯੋਗ ਕਰੋ ਆਪਣੇ ਆਪਣੇ ਜਿਹੜੇ ਪਿੰਡ ਨੇ ਉਹਨਾਂ ਨੂੰ ਤੁਸੀਂ ਜਿਹੜੇ ਲੀਡਰ ਸਹਿਬਾਨ ਐ ਉਹ ਤੇ ਸਰਪੰਚ ਸਹਿਬਾਨ ਜਿੱਦਾਂ ਇੱਥੇ ਨੇ ਇੱਥੇ ਆ ਕੇ ਮੌਕੇ ਤੇ ਦਰਿਆ ਦੇ ਆ ਕੇ ਦੇਖ ਰਹੇ ਨੇ ਲੈਵਲ ਮਾਨੀਟਰ ਕਰ ਰਹੇ ਨੇ ਸਾਰਾ ਕੰਮ ਦੇਖ ਰਹੇ ਨੇ ਹੁਣ ਦੇਖਿਆ ਸਰਪੰਚ ਸਾਹਿਬ ਦੇ ਜਿਹੜੇ ਪੁੱਤਰ ਐ ਉਹ ਇੱਥੇ ਆ ਕੇ ਸਾਰਾ ਦੇਖ ਰਹੇ ਨੇ ਕਿੱਥੇ ਕਿੱਥੇ ਕੰਮ ਹੋ ਰਿਹਾ ਕਿੱਥੇ ਢਾਹ ਲੱਗ ਰਹੀ ਕਿੱਥੇ ਨਹੀਂ ਲੱਗ ਰਹੀ ਸਾਰਾ ਪਿੰਡ ਇੱਥੇ ਮਿਲੂਦਾ ਤੁਸੀਂ ਵੀ ਆ ਕੇ ਪ੍ਰਸ਼ਾਸਨ ਦਾ ਸਹਿਯੋਗ ਕਰੋ ਤਾਂ ਕਿ ਇੱਥੇ ਜਿਹੜਾ ਹੈਗਾ ਕਿਉਂਕਿ ਲੋਕਾਂ ਦੇ ਨਾਲ ਮਿਲ ਕੇ ਹੀ ਇਹ ਕੰਮ ਹੋਣਾ ਹੈ